ਜੋ ਕਿ ਪਹਲਗਾਮ ਵਿਖੇ ਹੋਇਆ ਕਾਂਡ, ਹਿੰਦੂਆਂ ਨੂੰ ਚੁਣ ਚੁਣ ਕੇ ਮਾਰਿਆ ਗਿਆ, ਉਸ ਦੇ ਵਿਰੋਧ ਵਿੱਚ ਸ਼੍ਰੋਮਣੀ ਅਕਾਲੀ ਦਲ ਬਠਿੰਡਾ ਵੱਲੋਂ ਵੀ ਫਾਇਰ ਬ੍ਰਿਗੇਡ ਤੇ ਇਕੱਠੇ ਹੋ ਕੇ ਵਿਰੋਧ ਜਤਾਇਆ ਜਾ ਰਿਹਾ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਰੇ ਇਕੱਠੇ ਹੋਏ ਨੇ ਔਰ ਨਾਲ ਹੀ ਬਠਿੰਡਾ ਦੇ ਐਮਪੀ ਬੀਬਾ ਹਰਸਿਮਰਤ ਕੌਰ ਬਾਦਲ ਵੀ ਪਹੁੰਚ ਚੁੱਕੇ ਨੇ।
ਉਹ ਕੈਂਡਲ ਤਾਂ ਲਿਆਓ।
ਮੈਮ, ਨਵੇਂ ਦੇਖੋ, ਜਿਹੜਾ ਨੇਵੀ ਅਫਸਰ ਸੀ, ਪੰਜ ਪੰਜ ਗੋਲੀਆਂ ਮਾਰੀਆਂ ਉਹਦੇ, ਦੇਖੋ ਜੀ, ਇਹ ਨਵਾਂ ਵਿਆਹ ਹੈ ਥੋੜਾ।
ਆ ਲਾਓ ਵੀ ਸਾਹਮਣੇ, ਲਾਓ, ਦੂਜੇ ਲਾਓ ਵੀ, ਲਿਆਓ ਮੋਮਬੱਤੀਆਂ ਲਿਆਓ।
ਮਾੜਾ ਜਿਹਾ ਦਾਇਰਾ ਖੁੱਲਾ ਕਰ ਲਓ ਜੀ, ਹੋਏ ਨਾ ਮਾੜਾ।
ਯਾਰ, ਖੁੱਲੇ ਹੋ ਜਾਓ ਸਾਰੇ, ਪਿੱਛੇ ਪਿੱਛੇ ਹੋ ਜਾਓ ਯਾਰ, ਮੰਦਰ ਸਾਰੇ ਪਿੱਛੇ ਹੋ ਜਾਓ, ਸਾਰੇ ਖੁੱਲੇ ਖੁੱਲੇ ਹੋ ਜਾਓ, ਖੁੱਲੇ ਖੁੱਲੇ ਸਾਰੇ, ਸਾਰੇ ਆ ਜਾਣਗੇ।
ਓਏ ਪਿੱਛੇ ਨਾ ਕਿੱਧਰੋਂ ਆ ਗਏ ਰਸਤਾ ਛੱਡ ਕੇ।
ਮੰਦਰ ਆਓ ਜੀ, ਤੁਸੀਂ ਆਓ, ਆਓ।
ਲੈ ਮੈਨੂੰ ਵੀ ਫੜਾ ਦਿਓ।
ਕਿੱਧਰੋਂ ਬਾਹਰ ਨਿਕਲਿਆ ਸੀ ਕਿੰਨਾ?
ਸਿਰ ਇੱਧਰ ਕਰੀਏ, ਅੱਜ ਪਾ ਕੇ ਤੇ ਲਾ ਦੇ।
ਇੱਕ ਮਿੰਟ ਫੜਾ ਦੇ।
ਜੀ, ਥੋੜਾ ਜਿਹਾ ਅੱਗੇ ਆ ਜਾਓ ਜੀ, ਪਲੀਜ਼।
ਆ ਲਓ ਜੀ।
ਅੰਦਰ ਪਿੱਛੇ ਆ ਜਾਓ, ਕਹਿੰਦੇ ਸਾਰਿਆਂ ਦੀ ਆ ਜਾਓ।
ਅੱਗੇ ਜਗ੍ਹਾ ਹੈ ਨਹੀਂ ਜੀ, ਅੱਗੇ ਤਾਂ ਜਗ੍ਹਾ ਮਸਾਂ ਬਣਾਈ ਸੀ।
ਬੀਬਾ ਜੀ, ਥੋੜਾ ਜਿਹਾ ਅੱਗੇ ਆ ਜਾਓ ਜੀ, ਪਲੀਜ਼, ਥੋੜਾ ਜਿਹਾ ਆ ਜਾਓ।
ਸਾਡਾ ਕੀ ਕਸੂਰ ਆ?
ਤੁਸੀਂ ਜਾਓ ਨਾ, ਗੱਲ ਕਰੋ।
ਤੁਸੀਂ ਪਿੱਛੇ ਨੂੰ ਚਲੋ।
ਆ ਦੇਖਿਆ ਤੂੰ।
ਆਈ ਨਾ ਮੈਂ ਆ ਜਾਓ ਜੀ।
ਹਾਂਜੀ, ਹਾਂਜੀ, ਆ ਜਾਓ ਜੀ। ਚਲੋ ਚਲੋ ਵੀਰ ਜੀ, ਚਲੋ ਪਿੱਛੇ ਚਲੋ।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਤੇ ਹਮਲਾ ਕਰਨ ਵਾਲਾ ਅੱਤਵਾਦੀ ਸੰਗਠਨ ਮੁਰਦਾਬਾਦ!
ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਹਿੰਦੁਸਤਾਨ ਜਿੰਦਾਬਾਦ!
ਮੈਂ
ਉਹ ਤੇਰਾ ਫੋਨ ਜਮੇ ਨਹੀਂ ਮਿਲਦਾ, ਕੀ ਚੱਕਰ?
ਇਹ ਕਰਕੇ ਰੱਖਦਾ ਪਾਕਿਸਤਾਨ।
ਕਦੇ ਉੱਧਰ ਤੁਰ ਜਾਂਦੇ, ਕਦੇ ਉੱਧਰ ਤੁਰ ਜਾਂਦੇ। ਸਾਡੇ ਬੀਬਾ ਆਊਗੀ, ਉਹਦੇ ਪਹਲਗਾਮ ਦੇ ਵਿੱਚ ਕੱਲੇ ਕੱਲੇ ਬੰਦੇ ਨੂੰ ਗੋਲੀਆਂ ਦੇ ਨਾਲ ਅੱਤਵਾਦੀਆਂ ਨੇ ਅਟੈਕ ਕੀਤਾ ਔਰ ਇੱਕ ਕੌਮ ਨੂੰ ਚੁਣ ਕੇ ਚੁਣ ਕੇ ਮਾਰਿਆ ਜੀ। ਦੇਖੋ, ਅਸੀਂ ਉਹਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਹਾਂ, ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਏ ਹਾਂ ਤੇ ਅੱਜ ਅਸੀਂ ਸਾਰੇ, ਪੂਰਾ ਅਕਾਲੀ ਦਲ ਸਾਡਾ ਬਠਿੰਡੇ ਦਾ ਇੱਥੇ ਹਾਜ਼ਰ ਹੈ। ਦੇਖੋ, ਅਸੀਂ ਸਰਕਾਰ ਕੋਲੋਂ ਇਹੀ ਅਪੀਲ ਕਰਦੇ ਹਾਂ, ਅਗਰ ਉਹਨਾਂ ਨੇ 25 ਤੋਂ 30 ਮਾਰੇ ਹੈ, ਘੱਟੋ ਘੱਟ 30,000 ਗਿਣਤੀ ਦੇ ਵਿੱਚ ਤਾਂ ਬੰਦੇ ਉਹਨਾਂ ਦੇ ਮਰਨੇ ਚਾਹੀਦੇ। ਦੇਖੋ, ਇਹ ਬਹੁਤ ਮਾੜਾ ਕੰਮ ਹੈ ਜੀ। ਦੇਖੋ, ਜੇ ਕਸ਼ਮੀਰ ਅੱਜ ਜੇ ਵਸਿਆ ਹੋਇਆ ਤਾਂ ਸੈਲਾਨੀਆਂ ਦੇ ਸਿਰ ਤੇ ਵਸਿਆ ਹੋਇਆ ਜੀ। ਅਗਰ ਰੋਟੀ ਖਾਂਦਾ ਤਾਂ ਸੈਲਾਨੀਆਂ ਦੇ ਸਿਰ ਤੇ ਖਾਂਦਾ ਜੀ, ਔਰ ਉਹਨਾਂ ਨੂੰ ਹੀ ਮਾਰਿਆ ਜਾਂਦਾ ਜੀ। ਇੱਕ ਕੌਮ ਨੂੰ ਨੰਗੇ ਕਰਕੇ ਦੇਖਿਆ ਜਾਂਦਾ ਵੀ ਇਹ ਹਿੰਦੂ ਹੈ ਕਿ ਮੁਸਲਮਾਨ ਹੈ ਕਿ ਸਿੱਖ ਹੈ ਜੀ। ਦੇਖੋ ਕਿਵੇਂ ਇੱਕ ਲੇਡੀ, ਇੱਕ ਨਵਾਂ ਵਿਆਹਿਆ ਜੋੜਾ ਆਇਆ ਜੀ, ਉਹਦੇ ਵਿੱਚ ਦੇਖੋ ਕਿਵੇਂ ਉਹਨੂੰ ਗੋਲੀਆਂ ਨਾਲ ਉਹਨੇ ਕਿਵੇਂ ਵਿਚਾਰੀ ਨੇ ਕਿਹਾ ਵੀ ਇਹਨੂੰ ਛੱਡ ਦਿਓ ਜੀ। ਕਿਵੇਂ 6 ਦਿਨ ਮੈਰਿਜ ਨੂੰ ਪੰਜ ਗੋਲੀਆਂ ਮਾਰੀਆਂ ਇਕੱਠੀਆਂ ਉਹਦੇ ਜੀ। ਦੇਖੋ ਜੀ, ਦੇਖੋ ਕੋਈ ਬੰਦਾ ਦੇਖੋ ਆਪਣਾ ਸਨੈਕਸ ਖਾ ਰਿਹਾ, ਕੋਈ ਬੰਦਾ ਇੰਜੋਏ ਕਰ ਰਿਹਾ ਜੀ। ਦੇਖੋ ਕਿੰਨੇ ਹੀ ਉੱਥੇ ਹਾਹਾਕਾਰ ਸੀ ਜੀ। ਦੇਖੋ, ਇਹ ਤਾਂ ਹੁਣ ਸਰਕਾਰ ਨੇ ਦੇਖਣਾ ਵੀ ਉਹਨਾਂ ਬੰਦਿਆਂ ਨਾਲ ਕਿਵੇਂ ਜੀ ਕਰਨਾ ਜੀ। ਦੇਖੋ, ਅੰਨਾ ਹਰ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ। ਅੱਤਵਾਦੀ ਤਾਂ ਪਹਿਲਾਂ ਵੀ ਆਉਂਦੇ ਸੀ, ਪਰ ਦੇਖੋ ਇੱਕ ਇੱਕ ਚੀਜ਼ ਨੂੰ, ਇੱਕ ਇੱਕ ਕੌਮ ਨੂੰ ਟਾਰਗੇਟ ਕਰਕੇ ਮਾਰਿਆ ਜਾਣਾ, ਇਹ ਬਹੁਤ ਮਾੜੀ ਗੱਲ ਹੈ। ਅਸੀਂ ਇਹਦਾ ਘੋਰ ਵਿਰੋਧ ਕਰਦੇ ਹਾਂ।
ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਇੱਥੇ ਪਹੁੰਚਣ ਵਾਲੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਰੋਸ ਮਾਰਚ, ਕੈਂਡਲ ਮਾਰਚ, ਜੋ ਕਿ ਪਿਛਲੇ ਦਿਨੀਂ ਪਹਲਗਾਮ ਵਿਖੇ ਬੇਗੁਨਾਹ ਲੋਕਾਂ ਦਾ ਖੂਨ ਡੁੱਲ੍ਹਿਆ ਔਰ ਪਾਕਿਸਤਾਨੀ ਅੱਤਵਾਦੀਆਂ ਨੇ ਉਹਨਾਂ ਨੂੰ ਚੁਣ ਚੁਣ ਕੇ ਧਰਮ ਦੇ ਆਧਾਰ ਤੇ ਉਹਨਾਂ ਦਾ ਕਤਲ ਕੀਤਾ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਏਕਤਾ ਦਾ ਮੁਦਈ ਰਿਹਾ ਔਰ ਆਤੰਕਵਾਦ ਦੀਆਂ ਜਿਹੜੇ ਮਨਸੂਬੇ ਆ, ਜਿਹੜੀਆਂ ਇਹਨਾਂ ਦੀਆਂ ਘਟਨਾਵਾਂ ਕਰਦੇ ਆ, ਜਿਹੜੇ ਕੰਮਾਂ ਨੂੰ ਅੰਜਾਮ ਦਿੰਦੇ ਆ, ਉਹਦਾ ਹਮੇਸ਼ਾ ਵਿਰੋਧੀ ਰਿਹਾ ਔਰ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਔਰ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਲੋਕ ਜਿਨ੍ਹਾਂ ਨੇ ਬੇਗੁਨਾਹ ਲੋਕਾਂ ਦਾ ਖੂਨ ਡੋਲ੍ਹਿਆ, ਉਹਨਾਂ ਨੂੰ ਚੁਣ ਚੁਣ ਕੇ ਉੱਥੇ ਹੀ ਚੌਂਕ ਦੇ ਵਿੱਚ ਫਾਂਸੀ ਦਿੱਤੀ ਜਾਵੇ, ਤਾਂ ਕਿ ਅਗਾਂਹ ਇਸ ਤੋਂ ਬਾਅਦ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਕੋਈ ਵੀ ਘੁਸਪੈਠੀਆ ਘੁਸਪੈਠ ਕਰਕੇ ਜਾਂ ਗੁਆਂਢੀ ਮੁਲਕਾਂ ਦੀ ਸ਼ਹਿ ਦੇ ਨਾਲ ਕਿਸੇ ਬੇਗੁਨਾਹ ਦਾ ਖੂਨ ਨਾ ਡੋਲ੍ਹ ਸਕੇ ਔਰ ਉਹਨਾਂ ਨੂੰ ਮਿਸਾਲੀ ਸਜ਼ਾ ਜਿਹੜੀ ਦਿੱਤੀ ਜਾਵੇ।
ਜੋ ਪਾਕਿਸਤਾਨ ਨੇ ਪਹਲਗਾਮ ਕਸ਼ਮੀਰ ਵਿੱਚ ਕੀਤੀ ਹੈ, ਬਹੁਤ ਹੀ ਨਿੰਦਣਯੋਗ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਵਰਕਰ ਸਾਹਿਬਾਨ ਸ਼ਹਿਰੀ ਹਲਕੇ ਦੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਅਗਵਾਈ ਵਿੱਚ ਕੈਂਡਲ ਮਾਰਚ ਕਰਨ ਜਾ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਪੂਰੀ ਸ਼ਰਧਾਂਜਲੀ ਭੇਟ ਕਰਦਾ ਹੈ ਅਤੇ ਨਾਲ ਹੀ ਮੰਗ ਕਰਦਾ ਹੈ ਭਾਰਤ ਸਰਕਾਰ ਤੋਂ ਕਿ ਇਸ ਦਾ ਬਦਲਾ ਲਿਆ ਜਾਵੇ। ਜਿਸ ਤਰ੍ਹਾਂ ਵੀ ਉਹ ਬਦਲਾ ਕਿਸ ਤਰ੍ਹਾਂ ਲੈਣਾ ਹੈ, ਉਹ ਭਾਰਤ ਸਰਕਾਰ ਨੇ ਦੇਖਣਾ ਹੈ।
ਆਸ ਕਰਦਾ ਹੈ ਵੀ ਬਹੁਤ ਜਲਦੀ ਉਹਨਾਂ ਨੂੰ ਫੜ ਕੇ ਕਾਰਵਾਈ ਕਰਕੇ ਉਹਨਾਂ ਨੂੰ ਫਾਂਸੀ ਦਿੱਤੀ ਜਾਊਗੀ। ਜੇ ਇਹੋ ਜਿਹੇ ਘਿਨਾਉਣੇ ਜਿਹੜੇ ਹਰਕਤਾਂ ਹੈ ਗੁਆਂਢੀ ਮੁਲਕਾਂ ਦੁਆਰਾ ਕੀਤੀਆਂ ਜਾਂਦੀਆਂ, ਬਹੁਤ ਨਿੰਦਣਯੋਗ ਹੈ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਸ ਜਲਦੀ ਤੋਂ ਜਲਦੀ ਇਹਦਾ ਬਦਲਾ ਲੈ ਕੇ ਜਿਨ੍ਹਾਂ ਦੋਸ਼ੀਆਂ ਨੇ ਇਹ ਕੰਮ ਕੀਤਾ ਹੈ, ਇਹ ਕਾਰਾ ਕੀਤਾ ਹੈ, ਨਿਹੱਥਿਆਂ ਦੀ ਜਾਨ ਲੈ ਕੇ ਗਏ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਸਜ਼ਾ ਦਿੱਤੀ ਜਾਵੇ ਔਰ ਸਜ਼ਾ ਫਾਂਸੀ ਦਿੱਤੀ ਜਾਵੇ, ਸਜ਼ਾ ਫਾਂਸੀ ਦਿੱਤੀ ਜਾਵੇ ਔਰ ਉਹ ਵੀ ਚੌਰਾਹੇ 'ਚ ਦਿੱਤੀ ਜਾਵੇ, ਤਾਂ ਜੋ ਇਹੋ ਜਿਹਿਆਂ ਅਨਸਰਾਂ ਨੂੰ ਪਤਾ ਲੱਗ ਸਕੇ ਜੇ ਅਸੀਂ ਕੋਈ ਗਲਤ ਕੰਮ ਕਰਦੇ ਹਾਂ ਤਾਂ ਉਹਦਾ ਨਤੀਜਾ ਕੀ ਆਉਂਦਾ। ਸ਼੍ਰੋਮਣੀ ਅਕਾਲੀ ਦਲ ਕੰਨੀਓਂ ਇਹੀ ਮੰਗ ਕਰਦੇ ਹਾਂ।
ਆਬਾਦੀਆਂ ਦੇ ਵਿੱਚ ਜਾਂਦੇ ਨੇ, ਪਰ ਬੜੀ ਨਿੰਦਣਯੋਗ, ਬੜੀ ਘਟੀਆ ਜੋ ਹਰਕਤ ਅਜੇ ਪਾਕਿਸਤਾਨ ਵੱਲੋਂ ਭੇਜੇ ਗਏ ਅੱਤਵਾਦੀ ਸੰਗਠਨ ਵੱਲੋਂ ਕੀਤੀ ਗਈ ਤੇ ਉਹਨਾਂ ਨੇ ਜਿਹੜੇ ਬੇਕਸੂਰ ਜਿਨ੍ਹਾਂ ਦੀ ਕਾਸਟ ਪੁੱਛ ਕੇ, ਹਿੰਦੂ ਪੁੱਛ ਕਹਿ ਕੇ ਉਹਨਾਂ ਨੂੰ ਜਿਹੜਾ ਹੈਗਾ ਉੱਥੇ ਮਾਰਿਆ ਗਿਆ। ਬੜੀ ਨਿੰਦਣਯੋਗ ਜਿਹੜੀ ਹੈਗੀ ਘਟੀਆ ਉਹ ਜਿਹੜੀ ਹਰਕਤ ਉਹਨਾਂ ਨੇ ਕੀਤੀ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਦੀ ਘੋਰ ਨਿੰਦਿਆ ਕਰਦੇ ਹਾਂ ਤੇ ਅਸੀਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜੋ ਦੇਸ਼ ਦੇ ਵਿੱਚ ਸਾਰਾ ਕੁਝ ਜੋ ਹੋ ਰਿਹਾ ਹੈ, ਇਹ ਕੋਈ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਉਰੇ ਪਹਿਲਾਂ ਹੀ ਬੜਾ ਕੁਝ ਹੋਇਆ, ਬੜੇ ਜਿਹੜੇ ਕਿ ਕਾਂਡ ਹੋਏ ਆ, ਬਹੁਤ ਜ਼ਿਆਦਾ ਕਾਂਡ ਹੋਏ ਆ, ਪਰ ਕਦੇ ਕੋਈ ਵੀ ਸਖਤ ਕਾਰਵਾਈ ਨਹੀਂ ਕੀਤੀ। ਤੇ ਅਸੀਂ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਜਿਵੇਂ ਆਪਣੇ ਜਿਹੜੇ ਹੈਗੇ ਸਾਡੇ ਦੇਸ਼ ਦੇ ਜਿਹੜੇ ਨੌਜਵਾਨਾਂ ਨੂੰ ਮਾਰਿਆ ਗਿਆ, ਸਾਡੀਆਂ ਜਿਹੜੀਆਂ ਨੌਜਵਾਨ ਲੜਕੀਆਂ ਉਹ ਵਿਧਵਾ ਹੋ ਗਈਆਂ ਉੱਤੇ ਉਹਨਾਂ ਨੂੰ ਮਾਰਿਆ ਗਿਆ, ਜਿਨ੍ਹਾਂ ਪਰਿਵਾਰਾਂ ਦੇ ਵਿੱਚ ਇੱਕੋ ਪਰਿਵਾਰ ਦੇ ਜੀ ਜਿਹੜੇ ਕਮਾਉਣ ਲਾਇਕ ਸੀਗੇ ਉਹਨਾਂ ਨੂੰ ਮਾਰਿਆ ਗਿਆ, ਉਹ ਪਰਿਵਾਰ ਤਬਾਹ ਹੋ ਗਏ। ਇਸ ਕਰਕੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ। ਜੇਕਰ ਅਸੀਂ ਉਹਨਾਂ ਨੂੰ ਇਹ ਜਵਾਬ ਨਹੀਂ ਦੇਵਾਂਗੇ ਤਾਂ ਅੱਗੇ ਤੋਂ ਵੀ ਇਹ ਜਿਹੀਆਂ ਹਰਕਤਾਂ ਹੈਗੀਆਂ ਕਰਨੋਂ ਨਹੀਂ ਹਟਣਗੇ। ਇਸ ਕਰਕੇ ਸਖਤ ਤੋਂ ਸਖਤ ਕਾਰਵਾਈ ਇਹਨਾਂ ਨੂੰ ਕਰਨੀ ਚਾਹੀਦੀ ਹੈ। ਫਾਂਸੀ ਦੀ ਘੱਟੋ ਘੱਟ ਸਜ਼ਾ ਇਹਨਾਂ ਨੂੰ ਜਿਹੜੀ ਹੈਗੀ ਹੋਣੀ ਚਾਹੀਦੀ।